ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਸਾਡੇ ਨਾਲ ਜੁੜੇ ਹੋਏ ਨੇ। ਭੱਠਲ ਜੀ, ਹੁਣ ਕੀ ਅੰਮ੍ਰਿਤਸਰ ਦੀ ਆਵਾਜ਼ ਮੱਠੀ ਪੈ ਜਾਏਗੀ? ਕਿਉਂਕਿ ਲੋਕ ਸਭਾ ਤੱਕ ਅੰਮ੍ਰਿਤਸਰ ਵਾਸੀਆਂ ਨੇ ਉਹਨਾਂ ਨੂੰ ਪਹੁੰਚਾਇਆ ਹੈ, ਪਰ ਹੁਣ ਵਿਧਾਨ ਸਭਾ ਚੋਣਾਂ ਲੜਨਾ ਚਾਹੁੰਦੇ ਨੇ ਕੈਪਟਨ ਅਮਰਿੰਦਰ ਸਿੰਘ।
ਦੇਖੋ, ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਤੇ ਖੁਆਹਿਸ਼ ਹੈ। ਹਰ ਆਦਮੀ ਨੂੰ ਹੱਕ ਹੈ ਕਿ ਉਹ ਆਪਣੀ ਖਾਹਿਸ਼ ਤੇ ਆਪਣੇ ਫਿਊਚਰ ਬਾਰੇ ਸੋਚੇ।
ਜੀ।
ਤੇ ਉਹ ਮੇਰਾ ਖਿਆਲ ਅੰਮ੍ਰਿਤਸਰ ਤੋਂ ਪਹਿਲਾਂ ਵੀ ਉਹਨਾਂ ਦਾ ਇਹੀ ਸੀਗਾ ਕਿ ਮੈਂ ਪੰਜਾਬ 'ਚ ਰਹਿ ਕੇ ਰਾਜੀ ਹੈਗਾ, ਤੇ ਅੱਜ ਵੀ ਉਹਨਾਂ ਨੇ ਇਹੀ ਖਾਹਿਸ਼ ਜ਼ਾਹਿਰ ਕੀਤੀ ਹੈ। ਤੇ ਉਹਨਾਂ ਦਾ ਉਹਨਾਂ ਦਾ ਰਾਈਟ ਹੈ ਤੇ ਉਹਨਾਂ ਦਾ ਆਪਣਾ ਫਿਊਚਰ ਡਿਸਾਈਡ ਕਰਨਾ ਉਹਨਾਂ ਦਾ ਉਹਨਾਂ ਦੀ ਆਪਣਾ।
ਪਰ ਭੱਠਲ ਜੀ, ਅੰਮ੍ਰਿਤਸਰ ਵਾਸੀਆਂ ਦੇ ਫਿਊਚਰ ਦਾ ਕੀ?
ਨਹੀਂ, ਮੈਂ ਇਹਦੇ ਬਾਰੇ ਨਹੀਂ ਜ਼ਿਆਦਾ ਕਮੈਂਟ ਕਰਨਾ ਚਾਹੁੰਦੀ। ਮੈਂ ਜਸਟ ਇਹਦੇ ਤੇ ਕਮੈਂਟ ਕਰਨਾ ਚਾਹੁੰਦੀ ਕਿ ਜੇ ਉਹਨਾਂ ਨੇ ਕੋਈ ਇੱਛਾ ਜ਼ਾਹਰ ਕੀਤੀ ਹੈ ਤਾਂ ਉਹਨਾਂ ਦੀ ਇੱਛਾ ਜ਼ਾਹਰ ਕਰਨਾ ਹਰ ਇੱਕ ਦਾ ਰਾਈਟ ਹੈਗਾ, ਤੇ ਇਹਦੇ ਬਾਰੇ ਤਾਂ ਜ਼ਿਆਦਾ ਉਹੀ ਦੱਸ ਸਕਦੇ ਹੈਗੇ ਨੇ।
ਜੀ, ਕੀ
ਅੰਬਰ ਅੰਮ੍ਰਿਤਸਰ ਬਾਰੇ ਉਹਨਾਂ ਦਾ ਕੀ ਕੀ ਹੈਗਾ ਜਾਂ ਕਿੰਨਾ ਰੱਖਦੇ ਇਹਦੇ ਬਾਰੇ।
ਜੀ, ਇਸ ਦੇ ਨਾਲ ਉਹ ਵੀ ਇਹ ਵੀ ਕਹਿੰਦੇ ਨੇ ਕਿ ਅਗਵਾਈ ਕਰਨਾ ਚਾਹੁੰਦੇ ਨੇ ਪਾਰਟੀ ਦੀ, ਕਿ ਉਸ ਦੇ ਨਾਲ ਪਾਰਟੀ ਇਕਜੁੱਟ ਰਹਿ ਪਾਏਗੀ? ਕਿਉਂਕਿ ਪਹਿਲਾਂ ਤੋਂ ਹੀ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਰਿਸ਼ਤੇ ਨੇ।
ਦੇਖੋ, ਮੈਂ ਜਿਸ ਤਰ੍ਹਾਂ ਕਿਹਾ ਕਿ ਅੱਗੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਮੈਂ ਆਉਣ ਵਾਲੇ ਪੰਜਾਬ ਦਾ ਚੀਫ ਮਿਨਿਸਟਰ ਮੈਂ ਹੋਊਂਗਾ। ਨੈਚੁਰਲ ਹਿਊਮਨ ਬੀਇੰਗ ਜਿਹੜਾ ਹੈਗਾ, ਹਰ ਕੋਈ ਆਪਣੀਆਂ ਉਮੀਦਾਂ, ਆਪਣੀਆਂ ਖਾਹਿਸ਼ਾਂ ਤਾਂ ਕਹਿ ਸਕਦਾ ਹੈ ਨਾ, ਆਪਣੇ ਸੁਪਨੇ, ਆਪਣੀਆਂ ਖਾਹਿਸ਼ਾਂ ਲੈਣਾ ਤਾਂ ਹਰ ਇੱਕ ਦਾ ਰਾਈਟ ਹੈ ਲੇਕਿਨ ਸਾਡੀ ਪਾਰਟੀ ਨੈਸ਼ਨਲ ਪਾਰਟੀ ਹੈ, ਇਹਦਾ ਸਾਰਾ ਕੁਝ ਡਿਸਾਈਡ ਕਰਨਾ ਹੈ ਪ੍ਰੋਰੋਗੇਟਿਵ ਹੈਗਾ ਹਾਈ ਕਮਾਂਡ ਦਾ, ਸੋਨੀਆ ਜੀ ਦਾ।
ਜੀ। ਜੀ ਜੀ।
ਉਹੀ ਹੋਊਗਾ ਜੋ ਸੋਨੀਆ ਜੀ ਚਾਹਣਗੇ। ਤੇ ਹਰ ਇੱਕ ਨੂੰ ਆਪੋ ਆਪਣਾ ਖਾਹਿਸ਼ ਜ਼ਾਹਰ ਕਰਨੀ ਹਰ ਇੱਕ ਦਾ ਆਪਣਾ ਰਾਈਟ ਹੈ, ਉਹ ਕਰ ਸਕਦੇ ਆ।
ਜੀ।